ਵੇਸਣ ਦਾ ਚਿੱਲਾ ਬਣਾਉਣ ਦੇ ਲਈ ਇੱਧਰ ਮੈਂ ਲਿਆ ਹੋਇਆ ਵੇਸਣ, ਉਹ 'ਚ ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ, ਕਾਲੀ ਮਿਰਚ ਪਾਊਡਰ, ਕਟਿਆ ਹੋਇਆ ਪਿਆਜ਼, ਹਰੀ ਮਿਰਚ। ਫਿਰ ਇਹਦੇ 'ਚ ਮੈਂ ਪਾਣੀ ਐਡ ਕਰਕੇ ਇਹਨੂੰ ਮਿਕਸ ਕਰ ਲਿਆ। ਥੋੜ੍ਹੀ ਦੇਰ ਇਹ ਬੈਟਰ ਜਿਹੜਾ ਵਾ ਉਹ ਬਣਾ ਕੇ ਛੱਡ ਦੇਵਾਂਗੇ ਤਾਂ ਕਿ ਚਿੱਲੇ ਵਧੀਆ ਬਣਨ। ਇਹਨੂੰ ਅਸੀਂ ਵੇਸਣ ਦਾ ਪੂੜਾ ਵੀ ਬੋਲ ਦਿੰਦੇ ਹਾਂ ਪੰਜਾਬੀ ਵਿੱਚ। ਇਹਦਾ ਤਵਾ ਗਰਮ ਹੋਣ ਤੋਂ ਬਾਅਦ ਵਿੱਚ ਉਹਦੇ ਉੱਪਰ ਦੇਸੀ ਘੀ ਲਗਾਇਆ ਤੇ ਇੱਦਾਂ ਜਿਹੜਾ ਇਹ ਵੇਸਣ ਦਾ ਬੈਟਰ ਬਣਾਇਆ ਸੀ, ਉਹਨੂੰ ਪਾ ਕੇ ਫੈਲਾ ਦਿੱਤਾ ਤਵੇ ਉੱਤੇ। ਇਸ ਨੂੰ ਅਸੀਂ ਸਿਮ ਕਰਕੇ ਰੱਖਾਂਗੇ ਤਾਂ ਕਿ ਚਿੱਲਾ ਜਿਹੜਾ ਵਾ ਉਹ ਚੰਗੀ ਤਰ੍ਹਾਂ ਪੱਕ ਜੇ ਤੇ ਕ੍ਰਿਸਪੀ ਹੋਏ। ਵੇਸਣ ਦੇ ਚਿੱਲੇ ਨੂੰ ਹੋਰ ਹੈਲਦੀ ਬਣਾਉਣ ਲਈ ਅਸੀਂ ਇਹਦੇ ਵਿੱਚ ਹਰੀਆਂ ਸਬਜ਼ੀਆਂ ਐਡ ਔਨ ਕਰ ਸਕਦੇ ਹਾਂ, ਜਿੱਦਾਂ ਕਿ ਗਾਜਰ, ਸ਼ਿਮਲਾ ਮਿਰਚ ਕ੍ਰਸ਼ ਕਰਕੇ, ਪੱਤਾ, ਧਨੀਆ ਪੱਤਾ। ਵੇਸਣ ਦਾ ਚਿੱਲਾ weight loss ਕਰਨ ਵਿੱਚ ਬਹੁਤ ਹੀ ਹੈਲਪਫੁਲ ਹੁੰਦਾ ਏ। ਕਣਕ ਦੀ ਰੋਟੀ ਦੀ ਥਾਂ ਤੇ ਸਭ ਤੋਂ ਬੈਸਟ ਹੈ ਬੇਸਣ ਦਾ ਚਿੱਲਾ।
ਖਾਣ ਦੇ ਵਿੱਚ ਵੀ ਪੂਰਾ ਲਾਜਵਾਬ। ਇਸ ਨੂੰ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ ਤੇ ਵੱਡੇ ਵੀ ਖੁਸ਼ ਹੋ ਕੇ ਖਾ ਲੈਂਦੇ ਆ।
ਦਾਲ ਦਾ ਚਿੱਲਾ ਵੀ ਬਹੁਤ ਬੈਸਟ ਬਣ ਕੇ ਰੈਡੀ ਹੁੰਦਾ ਏ। ਮੂੰਗ ਦਾਲ ਨੂੰ ਸੋਖ ਕੇ ਰੱਖ ਲਓ, ਫਿਰ ਉਸ ਨੂੰ ਗ੍ਰਾਈਂਡ ਕਰਕੇ ਤੇ ਇਸੇ ਪ੍ਰੋਸੀਜਰ ਦੇ ਨਾਲ ਮੂੰਗ ਦਾਲ ਦਾ ਚਿੱਲਾ ਵੀ ਰੈਡੀ ਹੋ ਜਾਂਦਾ ਹੈ। ਓਟਸ ਜਿਹੜੇ ਆ, ਉਹਨਾਂ ਨੂੰ ਸੋਖ ਕਰਕੇ ਉਹਨਾਂ ਦਾ ਵੀ ਚਿੱਲਾ ਜਿਹੜਾ ਬਣਾ ਕੇ ਖਾਧਾ ਜਾ ਸਕਦਾ। ਇਹ ਸਾਰੇ ਚਿੱਲੇ ਜਿਹੜੇ ਨੇ weight loss ਲਈ ਬਹੁਤ ਵਧੀਆ ਨੇ ਤੇ ਹੈਲਦੀ ਡਾਈਟ ਆ। ਬੇਸਣ ਦਾ ਚਿੱਲਾ ਖਾਓ ਤੇ ਮੋਟਾਪਾ ਭਜਾਓ। ਮੈਨੂੰ ਵੇਸਣ ਦਾ ਚਿੱਲਾ ਬਹੁਤ ਪਸੰਦ ਹੈ। ਕਦੀ ਕਦੀ ਮੈਂ ਵੈਸੇ ਹੀ ਬਣਾ ਕੇ ਖਾ ਲੈਂਦੀ ਹਾਂ, ਦਿਲ ਕਰਦਾ।